ਸਾਰੇ ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਕਰਨ ਲੱਗੇ ਆ ਸੂਟ ਦੀ ਸਟਿਚਿੰਗ ਦੀ ਵੀਡੀਓ ਆਪਾਂ ਪਾਈ ਹੋਈ ਆ ਤੇ ਆਪਾਂ ਅੱਜ ਗੁੰਮ ਲੈਸ ਦੀ ਵੀਡੀਓ ਜਿਹੜੀ ਕਿ ਪਾਵਾਂਗੇ, ਠੀਕ ਆ। ਤੁਹਾਨੂੰ ਦੱਸਦੇ ਆ ਆਪਾਂ ਕਿ ਆਪਾਂ ਗੁੰਮ ਲੈਸ ਆ ਜਿਹੜੀ ਕਿਵੇਂ ਲਗਾਉਣੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦੀ ਆ ਤੇ ਕੋਈ ਇਹਦੇ 'ਚ ਝੰਜਟ ਨਹੀਂ। ਕਈ ਮੇਰੀਆਂ ਭੈਣਾਂ ਜਿਹੜੀਆਂ ਘਰੇ ਸਟਿਚ ਕਰਦੀਆਂ ਕੱਪੜੇ, ਉਹਨਾਂ ਨੂੰ ਐਵੇਂ ਲੱਗਦਾ ਰਹਿੰਦਾ ਵੀ ਇਹ ਗੁੰਮ ਲੈਸ ਪਤਾ ਨਹੀਂ ਕਿਵੇਂ ਲਗਾਈ ਆ, gum piping ਪਤਾ ਨਹੀਂ ਕਿਵੇਂ ਲਗਾਈ ਆ, ਸਾਨੂੰ ਤਾਂ ਲਾਉਣੀ ਨਹੀਂ ਆਉਂਦੀ। ਪਰ ਇਸ ਵੀਡੀਓ ਨੂੰ ਵੇਖ ਕੇ ਤੁਸੀਂ, ਮੈਂ ਯਕੀਨ ਦਿਵਾਉਣੀ ਤੁਹਾਨੂੰ ਵੀ ਤੁਸੀਂ ਆਪਦੇ ਸੂਟ ਦੇ ਆਪ ਖੁਦ ਪਾਈਪਿੰਗ ਲੈਸ ਲਗਾ ਸਕਦੇ ਹੋ। ਇੰਨੀ ਸੌਖੇ ਤਰੀਕੇ ਨਾਲ ਆਪਾਂ ਈਜੀ ਜੇ ਸਿੰਪਲ ਜਿਹੇ ਮੈਥਡ 'ਚ ਦੱਸਾਂਗੇ ਤੁਹਾਨੂੰ, ਠੀਕ ਆ। ਤੇ ਆਪਾਂ ਨੇ ਕੋਲੇ ਆਹ ਵਾਲੀ ਲੈਸ ਆ ਤੇ ਆਪਣੇ ਕੋਲੇ ਆਹ ਵਾਲਾ ਕਾਟਨ ਦਾ ਸੂਟ ਆ, ਠੀਕ ਆ। ਇਹਦੇ ਆਪਾਂ ਇੱਕ ਸਾਈਡ ਤੇ ਲਗਾਈ ਹੋਈ ਆ, ਤੁਸੀਂ ਦੇਖ ਹੀ ਲਿਆ। ਆਪਾਂ ਦੂਸਰੀ ਸਾਈਡ ਤੇ ਤੁਹਾਨੂੰ ਲਾਉਣੀ ਦੱਸਦੇ ਆ। ਤੇ ਇਹਦੇ ਤੇ ਆਪਾਂ ਨੂੰ ਇਹ ਚਾਹੀਦਾ ਵੀ ਆਪਾਂ ਨਾ ਸਭ ਤੋਂ ਪਹਿਲਾਂ ਇਹਨਾਂ ਨੂੰ ਪ੍ਰੈਸ ਕਰਨਾ। ਸਭ ਤੋਂ ਪਹਿਲਾਂ ਜਿੰਨਾ ਤੁਸੀਂ ਘੇਰਾ ਰੱਖਣਾ ਉਸ 'ਤੇ ਇੱਕ ਨਿਸ਼ਾਨ ਲਗਾ ਲੈਣਾ, ਠੀਕ ਆ। ਜਿੰਨੇ ਆਪਣਾ ਘੇਰਾ ਛੱਬੀ ਇੰਚ ਤਿਆਰ ਆ ਤਾਂ ਆਪਾਂ ਛੱਬੀ 'ਤੇ ਨਿਸ਼ਾਨ ਲਗਾ ਕੇ ਸਿੰਪਲ ਆਪਾਂ ਫੋਲਡਿੰਗ ਕਰਨੀ ਜਿੰਨੀ ਆਪਾਂ ਨੂੰ ਚਾਹੀਦੀ। ਹਾਂਜੀ, ਤੇ ਆਪਾਂ ਜਦੋਂ ਇਹਨੂੰ ਫੋਲਡ ਕਰ ਲਿਆ ਨਾ, ਤਾਂ ਫੋਲਡ ਕਰਕੇ ਆਪਾਂ ਪ੍ਰੈਸ ਬਣਾ ਪ੍ਰੈਸ ਲਗਾ ਲੈਣੀ ਹੈ। ਪ੍ਰੈਸ ਨਾਲ ਆਪਣੀ ਕਰੀਜ਼ ਬਣ ਜੂਗੀ। ਉਹ ਦੇਖੋ, ਤੁਸੀਂ ਚੰਗੀ ਤਰ੍ਹਾਂ ਪ੍ਰੈਸ ਦੱਬ ਕੇ ਲਗਾ ਲੈਣੀ ਹੈ ਤਾਂ ਕਿ ਇਹ ਕਰੀਜ਼ ਆ ਜਿਹੜੀ ਤੁਹਾਨੂੰ ਮਤਲਬ ਦਿਖੇ ਬਾਅਦ ਚੋਂ ਵੀ ਕਿਵੇਂ ਬਣੀ, ਕਿੱਥੇ ਬਣੀ ਹੋਈ ਆ, ਠੀਕ ਆ। ਤੇ ਦੂਸਰੀ ਸਾਈਡ ਵੀ ਆਪਾਂ ਐਵੇਂ ਕਰਨਾ। ਚਾਰੇ ਆਪਾਂ ਜਿਹੜੇ ਚਾਰੇ ਚਾਕ ਫੋਲਡ ਕਰਨੇ, ਚਾਰਾਂ ਤੇ ਆਪਾਂ ਇਹੀ ਤਰੀਕਾ ਵਰਤਣਾ। ਸਭ ਤੋਂ ਪਹਿਲਾਂ ਤਾਂ ਐਵੇਂ ਚੰਗੀ ਤਰ੍ਹਾਂ ਦੱਬ ਦੱਬ ਕੇ ਪ੍ਰੈਸ ਮਾਰਨੀ ਤਾਂ ਕਿ ਚੰਗੀ ਤਰ੍ਹਾਂ ਜਿਹੜੀ ਇਹਨਾਂ ਦੀ ਕਰੀਜ਼ ਆ ਜਿਹੜੀ ਪੂਰੀ ਵਧੀਆ ਬਣ ਜੇ। ਤਾਂ ਤੁਸੀਂ ਹੋ ਸਕੇ ਜੇ ਕਰੀਜ਼ ਬਣਾ ਕੇ ਉਸ 'ਤੇ ਚਾਕ ਦਾ ਨਿਸ਼ਾਨ ਲਾਉਣਾ ਚਾਹੋ ਤਾਂ ਲਾ ਸਕਦੇ ਹੋ। ਜੇ ਤੁਸੀਂ ਕਰੀਜ਼ 'ਤੇ ਹੀ ਲਾਉਣਗੇ ਤਾਂ ਤਾਂ ਵੀ ਬੈਸਟ ਆ, ਠੀਕ ਆ। ਜੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਤੁਹਾਨੂੰ ਦਿਖਣੀ ਨਹੀਂ ਕਰੀਜ਼ ਜਾਂ ਕਿਵੇਂ, ਤਾਂ ਤੁਸੀਂ ਇਹਦੀ ਚਾਕ ਦਾ ਨਿਸ਼ਾਨ ਲਾ ਲਓ ਉਸੇ ਕਰੀਜ਼ 'ਤੇ ਬਾਅਦ ਚੋਂ। ਤਾਂ ਫਿਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਦੇਖੋ, ਆਪਾਂ ਕਰੀਜ਼ਾਂ ਜਿਹੜੀਆਂ ਚਾਰਾਂ ਚਾਕਾਂ ਦੀਆਂ ਬਣਾ ਲਈਆਂ ਪਹਿਲਾਂ। ਆਹ ਦੇਖੋ ਤੁਸੀਂ, ਠੀਕ ਆ। ਆਹ ਦੇਖੋ, ਹੁਣ ਕਰੀਜ਼ ਆ ਜਿਹੜੀ ਉਵੇਂ ਦਿਖਦੀ ਆ ਆਪਾਂ ਨੂੰ। ਤਾਂ ਹੁਣ ਆਪਾਂ ਜਿਹੜੀ ਇਹਨੂੰ ਲੈਸ ਲਗਾਉਣੀ ਮਸ਼ੀਨ ਤੇ ਚੱਲ ਕੇ ਦਿਖਾਉਣੇ ਆ ਤੁਹਾਨੂੰ ਆਪਾਂ ਕਿਵੇਂ ਲਗਾਉਣੀ ਆ, ਠੀਕ ਆ। ਲਓ ਜੀ, ਹੁਣ ਆਪਾਂ ਆ ਗਏ ਮਸ਼ੀਨ ਤੇ ਤੇ ਮਸ਼ੀਨ ਤੇ ਆਪਾਂ ਲੈਸ ਲਾਉਣੀ ਸ਼ੁਰੂ ਕਰਦੇ ਹਾਂ। ਦੇਖੋ, ਆਹ ਵਾਲੀ ਲੈਸ ਹੈ ਕਾਟਨ ਦੀ, ਕਿਉਂਕਿ ਜ਼ਿਆਦਾਤਰ ਮੈਂ ਕਾਟਨ ਦੇ ਸੂਟਾਂ ਨੂੰ ਕਾਟਨ ਦੀ ਲੈਸ ਹੀ ਲਗਾਈ ਜਾਂਦੀ ਆ। ਇਹ ਡਬਲ ਸ਼ੇਡ ਦੀ ਹੈਗੀ ਆ ਲੈਸ। ਤੇ ਆਹ ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਜਿਹੜਾ ਚਾਕ ਫੋ ਤੇ ਲੈਸ ਲਗਾਉਣੀ ਆ, ਦੇਖੋ ਐਵੇਂ ਸਿੱਧਾ ਰੱਖਣਾ ਕਮੀਜ਼ ਆ। ਆਪਾਂ ਨਿਸ਼ਾਨ ਵੀ ਲਗਾਇਆ ਹੋਇਆ, ਠੀਕ ਆ। ਤੁਸੀਂ ਨਿਸ਼ਾਨ ਵੀ ਲਗਾ ਸਕਦੇ ਥੋੜ੍ਹਾ ਜਿਹਾ ਡਾਰਕ ਚਾਕ ਨਾਲ ਤਾਂ ਕਿ ਜਿਹੜੀ ਤੁਹਾਨੂੰ ਦਿਖਣ 'ਚ ਦਿੱਕਤ ਹੋਵੇ। ਐਵੇਂ ਫੋਲਡ ਕਰਨਾ ਤੁਸੀਂ ਇੱਕ ਵਾਰੀ ਸਿੰਗਲ ਤੇ ਫਿਰ ਡਬਲ ਫੋਲਡ ਕਰਕੇ ਐਵੇਂ ਤੁਸੀਂ ਥੋੜ੍ਹੀ ਜਿਹੀ ਸਿਲਾਈ ਲਾ ਲੈਣੀ ਪਹਿਲਾਂ, ਠੀਕ ਆ। ਕਿਉਂਕਿ ਸਭ ਤੋਂ ਨੀਚੇ ਤਾਂ ਇੰਨੀ ਲੈਸ ਲੇਸ ਆ ਜਿਹੜੀ ਵੇਸਟ ਕਰਨ ਦਾ ਫਾਇਦਾ ਨਹੀਂ ਹੁੰਦਾ, ਇਸ ਕਰਕੇ ਮੈਂ ਥੋੜ੍ਹੀ ਜਿਹੀ ਉੱਚੀ ਲਾਉਣੀ ਆ ਇੰਚ ਕੁ। ਤੇ ਲਓ ਜੀ, ਲੈਸ ਆਪਾਂ ਸਿੱਧੇ ਨਾਲ ਸਿੱਧੀ ਮਿਲਾਉਣੀ ਹੈ, ਯਾਨੀ ਕਿ ਲੈਸ ਦਾ ਜਿਹੜਾ ਪੁੱਠਾ ਪਾਸਾ ਉਹ ਉੱਪਰ ਨੂੰ, ਠੀਕ ਆ। ਸਿੱਧਾ ਪਾਸਾ ਸ਼ਰਟ ਦਾ ਹੀ ਆ ਵੇਖੋ, ਸਿੱਧਾ ਰੱਖਿਆ ਸ਼ਰਟ ਵੀ ਆਪਾਂ, ਕਮੀਜ਼ ਜਾਣੀ ਕਿ, ਤੇ ਸਿੱਧੀ ਲੈਸ ਰੱਖਣੀ ਉੱਤੇ, ਜਾਣੀ ਕਿ ਸਿੱਧੇ ਨਾਲ ਸਿੱਧਾ ਪਾਸਾ ਮਿਲੇ। ਉੱਪਰ ਵਾਲੀ ਸਾਈਡ ਆਪਣਾ ਪੁੱਠਾ ਪਾਸਾ, ਸਿੱਧਾ ਪਾਸਾ, ਐਵੇਂ ਲੈਸ ਰੱਖਣੀ ਹੈ ਤੁਸੀਂ। ਤੇ ਇੱਕ ਸਿਲਾਈ 'ਚ ਜਿਹੜੀ ਲੈਸ ਆ ਲੱਗ ਜਾਂਦੀ ਹੈ। ਇਹਨੂੰ ਕੋਈ ਬਾਹਲੀਆਂ ਲੈਸਾਂ, ਜਿੰਨਾ ਤੁਸੀਂ ਵਿੱਚ ਦੇਣਾ ਓਨਾ ਤੁਸੀਂ ਵਿੱਚ ਰੱਖ ਲਓ, ਇਹਦਾ ਕੱਪੜੇ ਨੂੰ ਅੰਦਰ ਕਰ ਲਓ ਲੈਸ ਨੂੰ, ਜਿੰਨੀ ਤੁਸੀਂ ਵਿੱਚ ਦੇਣੀ, ਜਿੰਨੀ ਤੁਸੀਂ ਬਾਹਰ ਕੱਢਣੀ ਉਹ ਬਾਹਰ ਰੱਖ ਲਓ। ਤੇ ਆਹ ਕਰੀਜ਼ ਦੇ ਉੱਪਰ ਰੱਖ ਲਓ, ਸੀਨ ਆ ਜਿਹੜੀ ਕਰੀਜ਼ ਦੇ ਉੱਪਰ ਆਉਣੀ ਚਾਹੀਦੀ ਐਵੇਂ ਕਰਕੇ। ਤੇ ਨਾਲ ਨਾਲ ਤੁਸੀਂ ਐਵੇਂ ਫੋਲਡ ਕਰਕੇ ਥੋੜ੍ਹਾ ਜਿਹਾ ਨੀਚੇ ਵਾਲਾ ਟਾਈਟ ਤੇ ਥੋੜ੍ਹਾ ਜਿਹਾ ਉੱਪਰ ਵਾਲਾ, ਐਵੇਂ ਕਰਕੇ ਤੁਸੀਂ ਸਿਲਾਈ। ਜਿਨ੍ਹਾਂ ਦੀ ਮਸ਼ੀਨ ਮੋਟਰ ਵਾਲੀ ਆ ਉਹਨਾਂ ਦੇ ਤਾਂ ਦੋਵੇਂ ਹੱਥ ਫਰੀ ਹੁੰਦੇ ਆ, ਇਸ ਕਰਕੇ ਉਹ ਦੋਵਾਂ ਹੱਥਾਂ ਨਾਲ ਸੈੱਟ ਕਰ ਸਕਦੀਆਂ, ਪਰ ਜਿਨ੍ਹਾਂ ਦੇ ਚਲੋ ਹੱਥੀਂ ਵਾਲੀ ਮਸ਼ੀਨ ਆ ਮੇਰੇ ਵਾਂਗ, ਉਹ ਫਿਰ ਥੋੜ੍ਹਾ ਜਿਹਾ ਪਹਿਲਾਂ ਸੈੱਟ ਕਰਕੇ ਰੱਖ ਕੇ ਬਰਾਬਰ ਫਿਰ ਸਿਲਾਈ ਲਾ ਲੈਣ। ਆਹ ਦੇਖੋ, ਆਪਾਂ ਨਿਸ਼ਾਨ ਵੀ ਤੁਹਾਨੂੰ ਦਿਖਾ ਦਿੰਦੇ ਨਾਲ ਨਾਲ। ਆਹ ਆਪਣੀ ਕਰੀਜ਼ ਆ, ਠੀਕ ਆ। ਇਸ ਕਰੀਜ਼ 'ਤੇ ਆਪਾਂ ਐਵੇਂ ਕਰਕੇ ਲੈਸ ਰੱਖਣੀ ਹੈ ਪਹਿਲਾਂ। ਦੇਖੋ ਤੁਸੀਂ, ਆਹ ਦੇਖੋ, ਐਵੇਂ ਰੱਖਣੀ ਹੈ, ਐਵੇਂ ਉੱਪਰ ਫੋਲਡ ਕਰ ਦੇਣਾ। ਇੰਨੀ ਇੰਨੀ ਲੈਸ ਆ ਜਿਹੜੀ ਆਪਣੀ ਬਾਹਰ ਆ ਜੂਗੀ, ਬਾਕੀ ਲੈਸ ਜਿੰਨੀ ਆਪਾਂ ਅੰਦਰ ਦੇਣੀ ਉਹ ਆਪਾਂ ਅੰਦਰ ਨੂੰ ਕਰ ਦੇਣੀ ਓਨੀ ਲੈਸ ਤੁਸੀਂ। ਲਓ ਜੀ, ਆਹ ਦੇਖੋ, ਤੇ ਐਵੇਂ ਤੁਸੀਂ ਸਿਲਾਈ ਲਾ ਲੈਣੀ। ਸਿਲਾਈ ਦਾ ਬਖਾ ਜਿਹੜਾ ਥੋੜ੍ਹਾ ਜਿਹਾ ਮੋਟਾ ਕਰ ਲਿਓ, ਜ਼ਿਆਦਾ ਬਰੀਕ ਤੇ ਨਾ ਲਾਇਓ, ਕਿਉਂਕਿ ਲੈਸ ਆ ਜਿਹੜੀ ਸੇ ਉਧੜਨ ਵਾਲਾ ਨਹੀਂ ਹੁੰਦਾ, ਬਾਅਦ ਚੋਂ ਆਪਾਂ ਤਰਪਾਈ ਵੀ ਕਰਨੀ ਹੁੰਦੀ ਹੈ, ਤਾਂ ਥੋੜ੍ਹੀ ਜਿਹੀ ਸਿਲਾਈ ਆ ਜਿਹੜੀ ਸੀ ਬਖਾ ਜਿਹੜਾ ਮੋਟਾ ਕਰ ਲਿਓ। ਆਹ ਦੇਖੋ, ਆਹ ਦੇਖੋ, ਐਵੇਂ ਲੱਗਦੀ, ਐਵੇਂ ਆਪਣੀ ਫੋਲਡ ਹੋ ਕੇ ਬਾਅਦ ਚੋਂ ਆਪਣੇ ਐਵੇਂ ਤਰਪਾਈ ਹੋ ਜੂਗੀ, ਇੱਧਰਲੀ ਸਾਈਡ ਆਪਣੀ ਤਰਪਾਈ ਹੋ ਜੂਗੀ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਆਈ ਆ, ਕੋਈ ਵਾਲ ਨਹੀਂ, ਕੋਈ ਕੁਛ ਨਹੀਂ, ਤੇ ਕੋਈ ਸਿਲਾਈ ਦੀ ਕੋਈ ਬਾਹਲੀਆਂ ਸਿਲਾਈਆਂ ਲਾਉਣ ਦੀ ਲੋੜ ਨਹੀਂ, ਇੱਕ ਸਿਲਾਈ 'ਚ ਇਹ ਜਿਹੜੀ ਕਿ ਲੈਸ ਆ ਲੱਗ ਜਾਂਦੀ ਹੈ। ਲਓ ਜੀ, ਲਓ ਜੀ, ਆਹ ਦੇਖੋ, ਲਾਸਟ 'ਤੇ ਤੁਸੀਂ ਦੇਖਿਓ ਜਦੋਂ ਕਾਰਨਰ ਬਣਦਾ, ਕਾਰਨਰ 'ਤੇ ਆਪਾਂ ਕਿਵੇਂ ਲਗਾਉਣੀ ਹੈ।
ਦੀਦੀ ਕਾਤੇ ਆ।
ਲਓ ਜੀ, ਹੁਣ ਆਪਣਾ ਜਿਹੜਾ ਕਾਰਨਰ ਬਣ ਗਿਆ, ਠੀਕ ਆ। ਕਾਰਨਰ ਤੋਂ ਆਪਾਂ ਜਿੰਨੀ ਥੋੜ੍ਹੀ ਜਿਹੀ ਡੇਢ ਕੁ ਇੰਚ ਐਕਸਟਰਾ ਰੱਖ ਕੇ ਉੱਪਰੋਂ ਆਪਾਂ ਕਟਿੰਗ ਕਰ ਦਿਆਂਗੇ ਤੇ ਆਪਣਾ ਆ ਗਿਆ ਕਾਰਨਰ। ਆ ਕਾਰਨਰ 'ਚ ਤੁਸੀਂ ਕਿਵੇਂ ਯੂਜ਼ ਕਰਨੀ ਆ, ਸਾਈਡ 'ਤੇ ਇੱਧਰਲੀ ਸਾਈਡ ਕਰ ਦੇਣਾ, ਜਮਾਂ ਸਿਰੇ 'ਤੇ ਐਵੇਂ ਰੱਖ ਕੇ ਵਿੱਚ ਦੇ ਕੇ ਆ ਉੱਪਰ ਐਂ ਫੋਲਡ ਕਰ ਦੇਣਾ, ਬਸ ਉਹ ਕਰੀਜ਼ ਕਰੀਜ਼ 'ਤੇ ਸੀਨ ਲਾਈ ਆਉਣੀ ਆ ਤੁਸੀਂ। ਤੇ ਹੁਣ ਇੱਥੋਂ ਤੁਸੀਂ ਜਿਹੜੀ ਲੈਸ ਆ ਨਾ ਉੱਪਰੋਂ ਜਮਾਂ ਵਿੱਚ ਦੇ ਦੇਣੀ ਹੈ, ਤਾਂ ਕਿ ਤੁਹਾਨੂੰ ਪਤਾ ਹੀ ਨਾ ਲੱਗੇ, ਲੈਸ ਉਧੜਨ ਦੇ ਚਾਂਸ ਨਾ ਹੋਣ। ਬਾਅਦ ਚੋਂ ਕਈ ਵਾਰੀ ਉਧੜ ਜਾਂਦੀ ਹੈ ਲੈਸ ਆ ਜਿਹੜੀ, ਬਾਹਰ ਬਿਲਕੁਲ ਨਾ ਦਿਖੇ। ਆਹ ਦੇਖੋ, ਹੁਣ ਆਪਾਂ ਉੱਪਰੋਂ ਲੈਸ ਆ ਜਿਹੜੀ ਵਿੱਚ ਦੇ ਦਾਂਗੇ। ਇੱਥੋਂ ਲਾਉਣ ਵੇਲੇ ਥੋੜ੍ਹਾ ਜਿਹਾ ਇੱਧਰ ਸਾਈਡ ਵਾਲਾ ਖਿੱਚ ਲੈਣਾ ਤਾਂ ਕਿ ਥੱਲੇ ਨਾ ਆਵੇ। ਲਓ ਜੀ, ਆਹ ਆਹ ਦੇਖੋ, ਠੀਕ ਆ।
ਆਹ ਲਓ ਜੀ, ਆਹ ਦੇਖੋ ਤੁਸੀਂ, ਆਪਣੀ ਬਿਲਕੁਲ ਨਹੀਂ ਦਿਖਦੀ। ਇੱਥੇ ਆਪਾਂ ਜਮਾਂ ਸਿਲਾਈ ਜਿਹੜੀ ਲਾਈ ਹੋਈ ਆ ਤੇ ਲੈਸ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗੀ। ਹੁਣ ਆਪਾਂ ਇਸ ਚੀਜ਼ ਤੇ ਤਰਪਾਈ ਕਰ ਦਾਂਗੇ ਤਾਂ ਬਸ ਕੋਈ ਹੈ ਨਹੀਂ ਸੀ ਇੰਨਾ। ਇਹ ਦੇਖਣ 'ਚ ਐਵੇਂ ਲੱਗਦੀ ਵੀ ਆਪਾਂ ਨੂੰ ਕਿਵੇਂ ਲਾਈ ਹੋਊਗੀ, ਪਤਾ ਨਹੀਂ ਕਿੰਨੀਆਂ ਸਿਲਾਈਆਂ ਲੱਗੀ ਹੋਊਗੀ। ਬਹੁਤ ਸੌਖੀ ਹੈ, ਜੇ ਤੁਸੀਂ ਐਵੇਂ ਪ੍ਰੈਸ ਕਰਕੇ ਲਗਾਓਗੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਕਿਵੇਂ ਲੈਸ ਲੱਗ ਗਈ ਆ। ਦੂਸਰੀ ਸਾਈਡ ਵੀ ਆਪਾਂ ਕਰੀਜ਼ ਦੇ ਉੱਤੇ ਜੇ ਬਾਹਲਾ ਚਾਹੁੰਦੇ ਹੋ ਤੁਸੀਂ ਤਾਂ ਇੱਕ ਨਿਸ਼ਾਨ ਲਗਾ ਲਓ ਐਵੇਂ ਡਾਰਕ ਜਿਹਾ। ਲਓ ਜੀ,
ਬਸ ਆਏ ਇੱਕ ਆ ਪਾ ਦੋ ਰੱਖੇ ਚਲਾ ਕੇ।
ਲਓ ਜੀ, ਹੁਣ ਦੂਸਰੀ ਸਾਈਡ ਵੀ ਐਵੇਂ ਆਪਾਂ ਸਿੱਧਾ ਰੱਖਿਆ, ਲੈਸ ਆ ਜਿਹੜੀ ਸਿੱਧੀ, ਜਿਹੜਾ ਸਿੱਧੇ ਨਾਲ ਸਿੱਧਾ ਅਟੈਚ ਆ, ਕਿਉਂਕਿ ਕਮੀਜ਼ ਸਿੱਧਾ ਤਾਂ ਸਿੱਧੇ ਪਾਸੇ ਸਿੱਧੀ ਲੈਸ ਹੋਊਗੀ, ਉੱਪਰ ਨੂੰ ਪੁੱਠਾ ਪਾਸਾ ਆਉਂਦਾ। ਲਓ ਜੀ, ਆਹ ਦੇਖੋ ਤੁਸੀਂ, ਇੱਥੇ ਆਪਾਂ ਇੱਕ ਸਿਲਾਈ ਲਾਤੀ, ਠੀਕ ਆ। ਇੱਥੋਂ ਆਪਾਂ ਫਿਰ ਐਵੇਂ ਕਰਕੇ ਸਿਲਾਈ ਲਾਵਾਂਗੇ।
ਮੈਨੂੰ ਬਣਾ ਕੇ ਦੇ ਚੁੱਪ। ਮੈਂ ਕਹਿਣ ਲੱਗੇ।
ਲਓ ਜੀ, ਦੇਖੋ ਕਿੱਡੀ ਸੌਖੇ ਤਰੀਕੇ ਨਾਲ ਆ ਜਾਂਦੀ ਆ। ਬਾਅਦ ਚੋਂ ਆਪਾਂ ਬਸ ਸਿੰਪਲ ਤਰਪਾਈ ਕਰ ਦੇਣੀ ਹੈ ਐਵੇਂ ਪ੍ਰੈਸ ਮਾਰ ਕੇ। ਦੇਖੋ ਕਿੱਡੀ ਫਿਨਿਸ਼ਿੰਗ ਨਾਲ ਲੱਗੀ, ਬਿਲਕੁਲ ਇੱਕੋ ਜਿਹੀ ਆਉਂਦੀ ਹੈ, ਐਵੇਂ ਕੋਈ ਐ ਨਹੀਂ ਹੁੰਦਾ ਵੀ ਇੱਧਰ ਉੱਧਰ ਹਿੱਲ ਜੂ ਜੀ ਜਾਂ ਕਿਵੇਂ ਆ। ਤੇ ਠੀਕ ਆ, ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਆ ਕਰੋ ਪਲੀਜ਼, ਸਾਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ ਕੀਤਾ ਸੀ। ਆਪਣੇ ਚੈਨਲ ਤੇ ਬਹੁਤ ਸਾਰੀਆਂ ਸਟਿਚਿੰਗ ਨਾਲ ਰਿਲੇਟਡ ਤੇ ਬਿਊਟੀ ਨਾਲ ਰਿਲੇਟਡ ਵੀਡੀਓਜ਼ ਆਈਆਂ ਤੇ ਆਪਾਂ ਉਹ ਚੀਜ਼ ਤੁਹਾਨੂੰ ਦੱਸਦੇ ਹਾਂ ਜਿਹੜੀ ਆਪਾਂ ਨੂੰ ਪਤਾ ਹੁੰਦੀ ਆ। ਆਪਾਂ ਆਖਦੇ ਨੇ ਵੀ ਚਲੋ ਕੋਈ ਗੱਲ ਨਹੀਂ, ਕਿਸੇ ਦੀ ਹੈਲਪ ਹੋ ਜੂਗੀ, ਠੀਕ ਆ। ਲਓ ਜੀ, ਠੀਕ ਆ। ਤੇ ਚਲੋ ਜੀ ਠੀਕ ਆ, ਅੱਜ ਆਪਣੀ ਵੀਡੀਓ 'ਚ ਜਿਹੜਾ ਆਪਾਂ ਇੰਨਾ ਹੀ ਦੱਸਣਾ ਸੀ। ਤੇ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਫਿਰ ਇੱਕ ਵਾਰੀ ਦੁਬਾਰਾ ਕਹਿਣੇ ਆਪਾਂ ਕਰਿਆ ਕਰੋ। ਤੇ ਓਕੇ, ਧੰਨਵਾਦ ਤੁਹਾਡਾ ਬਹੁਤ ਸਾਰਾ ਜਿਹੜਾ ਤੁਸੀਂ ਆਪਾਂ ਨੂੰ ਸਪੋਰਟ ਕਰ ਰਹੇ ਹੋ। ਤੇ ਆਪਣੀ ਫੈਮਿਲੀ ਹੈ ਜਿਹੜੀ ਹੌਲੀ ਹੌਲੀ ਵੱਧ ਰਹੀ ਆ, ਬਹੁਤ ਜ਼ਿਆਦਾ thank you. ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਬਹੁਤ ਵਧੀਆ। ਤੇ ਕੋਈ ਗੱਲ ਨਹੀਂ, ਆਪਾਂ ਜਿੰਨਾ ਵੀ ਭੈਣਾਂ ਦੇ ਕਮੈਂਟ ਆਉਂਦੇ ਆਪਾਂ ਉਹਨਾਂ ਦਾ ਮਤਲਬ ਸਰਚ ਕਰਕੇ ਹਰ ਇੱਕ ਚੀਜ਼ ਜੋ ਆਪਾਂ ਨੂੰ ਪਤਾ ਹੋਊਗੀ ਜਿਵੇਂ ਦੀ ਵੀ, ਆਪਾਂ ਪਹਿਲਾਂ ਐਕਸਪੈਰੀਮੈਂਟ ਆਪਣੇ ਤੇ ਕਰਦੇ ਹਾਂ, ਫਿਰ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਹਾਂਜੀ ਇਹ ਚੀਜ਼ ਠੀਕ ਆ। ਤੇ ਚਲੋ ਜੀ ਠੀਕ ਆ, ਓਕੇ ਬਾਏ।